ਚਮਤਕਾਰ ਦੀ ਜਿਹੜੀ ਇਹ ਦੁਨੀਆ ਜੀ ਚੱਲ ਰਹੀ ਆ ਹਨਾ, ਅੱਜ ਕੱਲ੍ਹ ਚਮਤਕਾਰ ਹੀ ਹੋ ਰਿਹਾ ਸਾਰੇ ਪਾਸੇ। ਕੋਈ ਚੌਂਕੀਆਂ ਦੇ ਵਿੱਚ ਜਾਂਦਾ ਤਾਂ ਉਹਨੂੰ ਖੜਾ ਕੀਤਾ ਜਾਂਦਾ। ਹਾਂਜੀ, ਮਤਲਬ ਅਗਲੇ ਦੇ ਦੱਸਣ ਤੋਂ ਪਹਿਲਾਂ ਹੀ ਮਤਲਬ ਬਾਬੇ ਦੱਸ ਦਿੰਦੇ ਨੇ ਤੂੰ ਕਿੱਥੋਂ ਆਇਆ, ਤੈਨੂੰ ਕੀ ਦੁੱਖ ਆ। ਕੀ ਸੱਚੀ ਉਹ ਚਮਤਕਾਰ ਹੋ ਰਹੇ ਨੇ?
ਨਹੀਂ, ਇਹ ਪਹਿਲੀ ਗੱਲ ਤਾਂ ਧਰਤੀ ਦੇ ਉੱਤੇ ਚਮਤਕਾਰ ਕਦੇ ਹੁੰਦੇ ਹੀ ਨਹੀਂ। ਘਟਨਾਵਾਂ ਵਾਪਰਦੀਆਂ ਨੇ ਕੁਦਰਤ ਦੇ ਵਿੱਚ, ਹਰ ਘਟਨਾ ਦਾ ਕੋਈ ਨਾ ਕੋਈ ਕਾਰਨ ਹੁੰਦਾ। ਚਮਤਕਾਰ ਸਿਰਫ ਕਹਾਣੀਆਂ 'ਚ, ਲੋਕਾਂ ਦੀਆਂ ਗੱਲਾਂ 'ਚ ਹੁੰਦਾ। ਜਿਹੜੇ ਬਾਬੇ ਇਦਾਂ ਕਰਕੇ ਦੱਸ ਦਿੰਦੇ ਨੇ, ਕੁਝ ਚਲਾਕੀਆਂ ਨੇ, ਜਿੱਦਾਂ ਕੋਈ ਬਾਬਾ ਜੋ ਉੱਥੇ ਲੱਖਾਂ ਹਜ਼ਾਰਾਂ ਦੀ ਗਿਣਤੀ 'ਚ ਲੋਕ ਜਾਂਦੇ ਆ, ਕਿਉਂਕਿ ਸਾਡਾ ਭਾਰਤ ਇੱਕ ਭਾਵੇਂ ਅਮੀਰ ਦੇਸ਼ ਆ, ਪਰ ਇੱਥੇ ਦੇ ਲੋਕ ਗਰੀਬ ਨੇ। ਜਿੱਥੇ ਗਰੀਬ ਹੋਣਗੇ, ਅਨਪੜ੍ਹਤਾ ਹੋਊ, ਅਗਿਆਨਤਾ ਹੋਊ, ਉੱਥੇ ਸਮੱਸਿਆ ਵੱਧ ਹੋਣਗੀਆਂ। ਜਿੰਨੀਆਂ ਜਿੱਥੇ ਸਮੱਸਿਆ ਹੋਣਗੀਆਂ, ਉਹਦਾ ਫਾਇਦਾ ਫਿਰ ਚਲਾਕ ਲੋਕ ਨੇ, ਬਾਬੇ ਨੇ ਜਿਹੜੇ, ਉਹ ਉਠਾਉਂਦੇ ਨੇ। ਹੁਣ ਜਦੋਂ ਉੱਥੇ ਲੋਕ ਜਾਂਦੇ ਆ, ਫਰਜ਼ ਕਰੋ ਬਾਬੇ ਦਾ ਰਸਤੇ 'ਚ ਕਿਸੇ ਤੋਂ ਪੁੱਛ ਲਿਆ, ਕੋਈ ਰਿਕਸ਼ਾ ਕਰ ਲਈ, ਉਹ ਤੋਂ ਪੁੱਛ ਲਿਆ, ਰਿਕਸ਼ਾ ਵਾਲਾ ਪੁੱਛ ਲੂਗਾ ਵੀ ਕਿੱਥੋਂ ਆਏ ਹੋ, ਕੀ ਤਕਲੀਫ ਹੈ। ਕੋਈ ਕਹਿ ਦੂ ਵੀ ਮੇਰੇ ਮੁੰਡਾ ਬਿਮਾਰ ਹੈ ਜਾਂ ਨੂੰਹ ਬਿਮਾਰ ਹੈ ਜਾਂ ਸਾਡੇ ਆਹ ਬਿਮਾਰੀ ਹੈ, ਤੇ ਉੱਥੇ ਜਾ ਕੇ ਉਹ ਦੱਸ ਦਿੰਦਾ। ਜੇ ਉੱਥੇ 100 ਬੰਦੇ ਗਏ, ਪੰਜ ਬੰਦਿਆਂ ਦਾ ਪਤਾ ਲੱਗ ਗਿਆ ਉਸ ਨੂੰ, ਬਾਬੇ ਨੇ ਪੰਜ ਨੂੰ ਆਵਾਜ਼ ਮਾਰ ਲਈ ਪਹਿਲਾਂ ਵੀ ਉਹ ਖੜਾ ਹੋ ਜਾਓ ਜਿਹਦੇ ਘਰੇ ਕਲੇਸ਼ ਹੈ, ਉਹ ਖੜਾ ਹੋ ਜਾਓ ਜਿਹਦੇ ਘਰੇ ਬਿਮਾਰੀ ਹੈ, ਉਹ ਜਿਹੜਾ ਉੱਥੇ ਤੋਂ ਆਇਆ, ਜਿਹੜਾ ਸੰਗਰੂਰ ਤੋਂ ਆਇਆ, ਜਿਹੜਾ ਨਾਭੇ ਤੋਂ ਆਇਆ, ਤੇ ਉਹ ਐਂ ਬਾਕੀਆਂ ਨੂੰ ਐਂ ਹੁੰਦਾ ਵੀ ਇਹ ਤਾਂ ਆਪ ਸੱਚ ਹੈ, ਉਹ ਦੱਸ ਦਿੰਦਾ। ਅਸਲ ਦੇ ਵਿੱਚ ਇਦਾਂ ਉਹਨਾਂ ਨੂੰ ਕੋਈ ਉਹ ਨਹੀਂ ਲੱਗਦਾ। ਅਸੀਂ ਜਿੱਥੇ ਵੀ ਜਾਂਦੇ ਹਾਂ ਕਿਤੇ ਬਾਬੇ ਕੋਲੇ, ਜਦੋਂ ਕਿਸੇ ਦੇ ਪੈਸੇ ਪੂਸੇ ਵਾਪਸ ਕਰਾਉਣ ਜਾਈਦਾ ਤੇ ਕਿਸੇ ਬਾਬੇ ਨੂੰ ਨਹੀਂ ਪਤਾ ਲੱਗਿਆ ਵੀ ਇਹ ਤਰਕਸ਼ੀਲ ਨੇ ਤੇ ਨਾਟਕ ਕਰ ਰਹੇ ਨੇ। ਅਸੀਂ ਜਾ ਕੇ ਆਪਣੀ ਸਮੱਸਿਆ ਦੱਸਦੇ ਹਾਂ। ਜਿਵੇਂ ਸਾਡੇ ਇੱਕ ਮੈਂਬਰ ਸੀ, ਹੁਣ ਤਾਂ ਉਹ ਐਕਸਪਾਇਰ ਹੋ ਗਏ, ਉਹਨਾਂ ਨੇ ਜਾ ਕੇ ਦੱਸਿਆ ਵੀ ਮੈਂ ਬੜਾ ਦੁਖੀ ਹਾਂ, ਮੈਨੂੰ ਮਹਿਕਮਾ ਪਿੱਛੇ ਪਿਆ ਹੋਇਆ, ਸ਼ਾਇਦ ਸਸਪੈਂਡ ਹੀ ਕਰ ਦੇਣ, ਇੱਕ ਤਾਂ ਘਰ ਵੀ ਬਹੁਤ ਕਲੇਸ਼ ਰਹਿੰਦਾ। ਤੇ ਉਹਨੇ ਜਾ ਕੇ ਉਹਨੇ ਆਪਣਾ ਇਲਾਜ ਦੱਸਣ ਲੱਗ ਗਿਆ, ਪਰ ਉਹਨੂੰ ਨਹੀਂ ਪਤਾ ਲੱਗਿਆ ਵੀ ਇਹ ਤਾਂ ਪੈਸੇ ਵਾਪਸ ਕਰਾਉਣ ਆਏ ਤੇ ਉਹ 'ਤੇ 18,000 ਰੁਪਈਆ ਜਿਹਤੋਂ ਠੱਗਿਆ ਤੇ ਉਹਦਾ ਵਾਪਸ ਕਰਾਇਆ, ਜਾਂ ਹੋਰ ਬਹੁਤ ਸਾਰੇ ਇਹਨੇ ਲੋਕਾਂ ਤੋਂ ਪੈਸੇ ਵਾਪਸ ਕਰਾਈ ਦੇ ਨੇ। ਤੇ ਬਾਬੇ ਨੂੰ ਇਦਾਂ ਕਦੇ ਨਹੀਂ ਪਤਾ ਲੱਗਦਾ ਹੈਗਾ। ਤੇ ਹੁਣ ਵੀ ਜਿਵੇਂ ਫਰਜ਼ ਕਰੋ ਦੂਜੇ ਵੀ ਕੋਈ ਜਾਂਦੇ ਨੇ, ਹੋਰ ਵੀ ਕਈ ਜਥੇਬੰਦੀਆਂ ਨੇ, ਜਦੋਂ ਬਾਬੇ ਕੋਲ ਜਾਂਦੀਆਂ ਨੇ, ਉਸ ਦਿਨ ਉਹ ਕੰਮ ਆਪਣਾ ਬੰਦ ਕਰ ਸਕਦੇ ਨੇ ਅੱਡਾ, ਕਿਤੇ ਇੱਧਰ ਉੱਧਰ ਖਿਸਕ ਸਕਦੇ ਨੇ, ਪਰ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਅੱਜ ਕਿਹਨੇ ਆਉਣਾ, ਅੱਜ ਗਾਹਕ ਆਊ ਜਾਂ ਸਾਨੂੰ ਕੋਈ ਘੇਰਨ ਆਊਗਾ ਜਾਂ ਸਾਡੇ ਜਿਹੜਾ ਅੱਡਾ ਉਹ ਬੰਦ ਕਰਾਉਣ ਆਊਗਾ। ਸੋ ਇਦਾਂ ਦਾ ਕੁਝ ਨਹੀਂ ਹੁੰਦਾ ਉਹਨਾਂ 'ਚ। ਤੇ ਇਹ ਆ ਵੀ ਸਮੱਸਿਆ ਨੇ ਕੁਝ ਬੰਦਾ ਆਪ ਵੀ ਹੱਲ ਕਰਦਾ, ਜਿਵੇਂ ਕਿਸੇ ਨੂੰ ਨੌਕਰੀ ਨਹੀਂ ਮਿਲਦੀ ਤੇ ਉਹ ਟਰਾਈ ਤਾਂ ਕਰਦਾ ਰਹੂਗਾ, ਕਈ ਵਾਰੀ ਮਿਲ ਜਾਂਦੀ ਹੈ, ਜੇ ਮਿਲ ਗਈ ਤਾਂ ਬਾਬੇ ਦੀ ਬੱਲੇ ਬੱਲੇ ਨੇ, ਜੇ ਨਹੀਂ ਮਿਲੀ ਤਾਂ ਉਹ ਬਾਬੇ ਨੂੰ ਤਾਂ ਕੁਝ ਕਹਿੰਦਾ ਨਹੀਂ, ਫਿਰ ਉਹ ਨਵੇਂ ਬਾਬੇ ਕੋਲ ਚਲਿਆ ਜਾਂਦਾ। ਸੋ ਇਸ ਤਰ੍ਹਾਂ ਇਹਨਾਂ ਕੋਲ, ਬਾਬਿਆਂ ਕੋਲ ਇਦਾਂ ਕੋਈ ਇਸ ਤਰ੍ਹਾਂ ਦਾ ਉਹਨਾਂ ਕੋਲ ਸ਼ਕਤੀ ਨਹੀਂ ਹੈ ਵੀ ਉਹ ਦੱਸ ਸਕਣ ਵੀ ਤੈਨੂੰ ਕੀ ਤਕਲੀਫ ਹੈ ਤੇ ਉਹਦਾ ਹੱਲ ਕਰ ਸਕਣ। ਬਸ ਇਹ ਅੰਧ ਵਿਸ਼ਵਾਸ ਦਾ ਫਾਇਦਾ ਉਠਾ ਕੇ ਆਪਣੀਆਂ ਦੁਕਾਨਾਂ ਚਲਾਈ ਜਾਂਦੇ ਨੇ। ਮੈਂ ਕਈ ਦੇ ਵਾਰੀ ਪਤਾ ਲੱਗਦਾ ਵੀ ਉਹ ਬਾਬਾ ਸੀ, ਉਹਨੇ ਕੋਈ ਦੁਕਾਨਦਾਰੀ ਕਰੀ, ਦੁਕਾਨਦਾਰੀ ਉਹਦੀ ਚੱਲੀ ਨਹੀਂ, ਫੇਲ ਹੋ ਗਈ ਤੇ ਫਿਰ ਉਹ ਬਾਬਾ ਬਣ ਗਿਆ। ਹੁਣ ਉਹਦੇ ਕੋਲ ਲੋਕ ਆਪਣਾ ਕਾਰੋਬਾਰ ਨਹੀਂ ਚੱਲਦਾ, ਇਹ ਪੁੱਛਣ ਪਿੱਛੇ ਜਾਂਦੇ ਨੇ। ਉਹਨਾਂ ਦਾ ਕਾਰੋਬਾਰ ਤਾਂ ਪਤਾ ਨਹੀਂ ਚੱਲਦਾ ਜਾਂ ਨਹੀਂ ਚੱਲਦਾ, ਪਰ ਬਾਬੇ ਦਾ ਕਾਰੋਬਾਰ ਹੈ ਜਿਹੜਾ ਉਹ ਚੱਲ ਪਿਆ, ਜਿਹੜਾ ਪਹਿਲਾਂ ਬਿਜ਼ਨਸ ਨਹੀਂ ਚੱਲਦਾ ਸੀ। ਇਹ ਬਾਬੇ ਬਾਦ ਹੈ ਜਿਹੜਾ ਜਾਂ ਪੁੱਛਾ ਦੇਣ ਵਾਲਾ ਜਾਂ ਹੋਰ ਇਸ ਤਰ੍ਹਾਂ ਦਾ ਜਿਹੜਾ ਪਖੰਡ ਵਾਲਾ ਦੁਕਾਨਾਂ ਨੇ, ਇਹ ਬਹੁਤ ਵੱਧ ਫੁੱਲ ਰਹੀਆਂ ਨੇ, ਕਿਉਂਕਿ ਮਾਹੌਲ ਹੀ ਇੱਦਾਂ ਦਾ, ਹਰ ਸੁਸਾਇਟੀ 'ਚ ਹਰ ਬੰਦੇ ਨੂੰ ਕੋਈ ਨਾ ਕੋਈ ਸਮੱਸਿਆ, ਉਹ ਫਿਰ ਬਾਬਿਆਂ ਕੋਲ ਭੱਜਦੇ ਨੇ ਤੇ ਬਾਬੇ ਉਹਨਾਂ ਦੀ ਪੈਸੇ ਦੀ ਲੁੱਟ ਕਰਦੇ ਨੇ, ਹੋਰ ਉਹਨਾਂ ਕੋਲ ਹੱਲ ਕੋਈ ਨਹੀਂ ਹੁੰਦਾ।